ਸਤਿ ਸ੍ਰੀ ਅਕਾਲ ਜੀ ਸਾਰਿਆਂ ਦਾ। ਤੁਹਾਡਾ ਸਾਡੇ ਪੰਜਾਬੀ ਕਹਾਣੀਆਂ ਚੈਨਲ ਵਿੱਚ ਸਵਾਗਤ ਹੈ ਜੀ। ਜੇਕਰ ਤੁਹਾਨੂੰ ਸਾਡਾ ਇਹ ਕਹਾਣੀਆਂ ਵਾਲਾ ਚੈਨਲ ਵਧੀਆ ਲੱਗੇ ਤਾਂ ਸਾਡੇ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰਨਾ, ਲਾਈਕ ਤੇ ਸ਼ੇਅਰ ਵੀ ਕਰਨਾ। ਤੇ ਆਓ ਜੀ, ਅੱਜ ਤੁਹਾਨੂੰ ਇੱਕ ਹੋਰ ਨਵੀਂ ਕਹਾਣੀ ਸੁਣਾਉਣ ਜਾ ਰਹੇ ਹਾਂ ਤੇ ਸ਼ੁਰੂ ਕਰਦੇ ਹਾਂ ਅੱਜ ਦੀ ਇਹ ਕਹਾਣੀ। ਇਹ ਕਹਾਣੀ ਇੱਕ ਆਦਮੀ ਤੇ ਉਸ ਦੀ ਝੌਂਪੜੀ ਦੀ ਮੀਂਹ ਵਿੱਚ ਕਹਾਣੀ ਹੈ। ਇੱਕ ਪਿੰਡ ਦੇ ਕੋਨੇ ਵਿੱਚ ਇੱਕ ਆਦਮੀ ਰਹਿੰਦਾ ਸੀ। ਉਸ ਦਾ ਨਾਮ ਰਾਮੂ ਸੀ। ਰਾਮੂ ਬਹੁਤ ਹੀ ਗਰੀਬ ਸੀ, ਪਰ ਸੱਚੇ ਦਿਲ ਦਾ ਮਾਲਕ ਸੀ। ਉਸ ਦੀ ਝੌਂਪੜੀ ਪਿੰਡ ਦੇ ਅਲੱਗ ਜਿਹੀ ਥਾਂ ਤੇ ਇੱਕ ਛੋਟੇ ਜਿਹੇ ਜ਼ਮੀਨ ਦੇ ਟੁਕੜੇ ਤੇ ਬਣੀ ਹੋਈ ਸੀ। ਝੌਂਪੜੀ ਦੀ ਬਣਤਰ ਵੀ ਟੋਟਿਆਂ ਅਤੇ ਬਾਂਸਾਂ ਨਾਲ ਕੀਤਾ ਹੋਇਆ ਸੀ ਸਾਰਾ ਕੰਮ। ਛੱਤ ਪੱਤਿਆਂ ਤੇ ਕਾਗਜ਼ ਨਾਲ ਢੱਕੀ ਹੋਈ ਸੀ। ਇਹ ਝੌਂਪੜੀ ਰਾਮੂ ਲਈ ਸਿਰਫ ਇੱਕ ਰਹਿਣ ਦੀ ਜਗ੍ਹਾ ਹੀ ਨਹੀਂ ਸੀ, ਬਲਕਿ ਉਸ ਦਾ ਸਭ ਕੁਝ ਸੀ। ਰਾਮੂ ਇੱਕ ਮਜ਼ਦੂਰ ਸੀ। ਰੋਜ਼ ਸਵੇਰੇ ਸੂਰਜ ਚੜ੍ਹਦੇ ਹੀ ਉਹ ਆਪਣੀ ਪੁਰਾਣੀ ਖਪਲੀ ਲੈ ਕੇ ਕੰਮ ਲਈ ਨਿਕਲ ਜਾਂਦਾ, ਪਰ ਉਹ ਜ਼ਿਆਦਾ ਕਮਾਈ ਨਹੀਂ ਕਰ ਸਕਦਾ ਸੀ। ਉਹ ਆਪਣੀ ਗਰੀਬੀ ਦੇ ਬਾਵਜੂਦ ਵੀ ਹਮੇਸ਼ਾ ਖੁਸ਼ ਰਹਿੰਦਾ ਸੀ, ਕਿਉਂਕਿ ਉਹ ਕਹਿੰਦਾ ਸੀ ਕਿ ਮੈਂ ਜਿਸ ਚੀਜ਼ ਦੀ ਮੈਨੂੰ ਲੋੜ ਹੈ, ਉਹ ਸਭ ਮੈਨੂੰ ਰੱਬ ਨੇ ਦਿੱਤਾ ਹੈ। ਮੈਨੂੰ ਦੋ ਵਕਤ ਦੀ ਰੋਟੀ ਮਿਲ ਜਾਂਦੀ ਹੈ, ਮੇਰੇ ਲਈ ਇਹੀ ਸਭ ਤੋਂ ਵੱਡੀ ਗੱਲ ਹੈ। ਇੱਕ ਦਿਨ ਮੀਂਹ ਦਾ ਮੌਸਮ ਬਣ ਗਿਆ। ਕਾਲੇ ਬੱਦਲ ਆਸਮਾਨ ਵਿੱਚ ਛਾ ਗਏ। ਰਾਮੂ ਆਪਣੇ ਦਿਨ ਦੇ ਕੰਮ ਮਗਰੋਂ ਘਰ ਵਾਪਸ ਆਇਆ। ਉਸ ਨੇ ਦੇਖਿਆ ਕਿ ਮੀਂਹ ਦੇ ਕਾਲੇ ਬੱਦਲ ਗੱਜ ਰਹੇ ਸਨ। ਕੁਝ ਹੀ ਘੰਟਿਆਂ ਵਿੱਚ ਮੀਂਹ ਸ਼ੁਰੂ ਹੋਣ ਲੱਗਾ ਸੀ। ਸ਼ੁਰੂਆਤ ਵਿੱਚ ਰਾਮੂ ਨੂੰ ਮੀਂਹ ਦੇ ਆਉਣ ਤੇ ਬਹੁਤ ਖੁਸ਼ੀ ਹੋਈ, ਕਿਉਂਕਿ ਉਸਨੇ ਸੋਚਿਆ ਕਿ ਮੀਂਹ ਨਾਲ ਧਰਤੀ ਨੂੰ ਹਰਾ ਭਰੀ ਹੋ ਜਾਵੇਗੀ। ਪਰ ਜਲਦੀ ਹੀ ਇਹ ਮੀਂਹ ਇੱਕ ਵਰਖਾ ਵਿੱਚ ਬਦਲ ਗਿਆ। ਮੀਂਹ ਤਿੱਖਾ ਹੋ ਗਿਆ, ਪੂਰੇ ਜ਼ੋਰ ਨਾਲ ਡਿੱਗਣ ਲੱਗਾ। ਰਾਮੂ ਦੀ ਝੌਂਪੜੀ ਜ਼ਿਆਦਾ ਪੱਕੀ ਨਹੀਂ ਸੀ। ਪਾਣੀ ਝੌਂਪੜੀ ਦੇ ਅੰਦਰ ਵੀ ਜਾਣ ਲੱਗਾ। ਰਾਮੂ ਨੇ ਪਾਣੀ ਨੂੰ ਰੋਕਣ ਲਈ ਆਪਣੀ ਪੁਰਾਣੀ ਚਾਦਰ ਲਈ, ਪਰ ਮੀਂਹ ਦੀ ਤਾਕਤ ਅਜੇ ਵੀ ਘਟੀ ਨਹੀਂ ਸੀ। ਉਸ ਨੇ ਛੱਤ ਨੂੰ ਦੇਖਿਆ, ਕਈ ਥਾਵਾਂ ਤੋਂ ਪਾਣੀ ਟਪਕ ਰਿਹਾ ਸੀ। ਉਸ ਨੇ ਤੁਰੰਤ ਪਾਣੀ ਨੂੰ ਰੋਕਣ ਲਈ ਥਾਲੀਆਂ ਤੇ ਬਾਲਟੀਆਂ ਰੱਖ ਦਿੱਤੀਆਂ। ਉਹ ਰਾਤ ਰਾਮੂ ਲਈ ਬਹੁਤ ਹੀ ਮੁਸ਼ਕਲ ਵਾਲੀ ਰਾਤ ਸੀ। ਮੀਂਹ ਦੇ ਡਿੱਗਣ ਤੇ ਬੂੰਦਾਂ ਦੀ ਆਵਾਜ਼ ਉਸ ਦੇ ਦਿਲ ਨੂੰ ਡਰਾ ਰਹੀ ਸੀ। ਉਸ ਨੇ ਆਪਣੇ ਰੱਬ ਤੋਂ ਦੁਆ ਮੰਗੀ ਕਿ ਮੀਂਹ ਰੁਕ ਜਾਵੇ, ਪਰ ਮੀਂਹ ਰੁਕਣ ਦੀ ਬਜਾਏ ਹੋਰ ਜ਼ਿਆਦਾ ਤੇਜ਼ ਹੋ ਗਿਆ ਸੀ। ਪਾਣੀ ਦਾ ਵਹਾਅ ਉਸ ਦੀ ਝੌਂਪੜੀ ਦੇ ਅੰਦਰ ਵੱਲ ਨੂੰ ਵਧਣ ਲੱਗਾ ਸੀ। ਰਾਮੂ ਦਾ ਦਿਲ ਹੁਣ ਇਹ ਕਹਿਣ ਲੱਗ ਪਿਆ ਸੀ ਕਿ ਸ਼ਾਇਦ ਇਹ ਝੌਂਪੜੀ ਜ਼ਿਆਦਾ ਦੇਰ ਤੱਕ ਨਹੀਂ ਟਿਕ ਸਕੇਗੀ। ਪਰ ਫਿਰ ਵੀ ਉਸਨੇ ਹਿੰਮਤ ਨਾ ਹਾਰੀ। ਜਦੋਂ ਮੀਂਹ ਬਹੁਤ ਵੱਧ ਗਿਆ ਤਾਂ ਰਾਮੂ ਨੂੰ ਮਹਿਸੂਸ ਹੋਇਆ ਕਿ ਉਹ ਝੌਂਪੜੀ ਵਿੱਚ ਰਹਿਣਾ ਸੁਰੱਖਿਅਤ ਨਹੀਂ ਹੋਵੇਗਾ। ਉਸਨੇ ਤੁਰੰਤ ਆਪਣੀ ਝੌਂਪੜੀ ਵਿੱਚੋਂ ਕੁਝ ਜ਼ਰੂਰੀ ਚੀਜ਼ਾਂ ਇਕੱਠੀਆਂ ਕੀਤੀਆਂ, ਜਿਵੇਂ ਆਪਣਾ ਪੁਰਾਣਾ ਕੰਬਲ, ਕੁਝ ਰੋਟੀ ਦੇ ਟੁਕੜੇ ਅਤੇ ਆਪਣੀ ਮਾਂ ਦੀ ਤਸਵੀਰ। ਉਹ ਇਹ ਸਭ ਚੀਜ਼ਾਂ ਇੱਕ ਮੋਟੀ ਚਾਦਰ ਵਿੱਚ ਬੰਨ੍ਹ ਕੇ ਬਾਹਰ ਨਿਕਲ ਗਿਆ। ਰਾਤ ਦਾ ਸਮਾਂ ਸੀ ਅਤੇ ਮੀਂਹ ਦੀ ਇੰਨੇ ਜ਼ੋਰ ਨਾਲ ਗਰਜ ਰਿਹਾ ਸੀ। ਸਾਰੇ ਪਿੰਡ ਡਰਿਆ ਪਿਆ ਸੀ ਮੀਂਹ ਦੀ ਇਸ ਗਰਜ ਨਾਲ। ਰਾਮੂ ਨੇ ਪਿੰਡ ਦੇ ਕੁਝ ਦਰੱਖਤਾਂ ਦੇ ਹੇਠਾਂ ਜਗ੍ਹਾ ਬਣਾਈ ਅਤੇ ਉਸੇ ਥਾਂ 'ਤੇ ਰਾਤ ਗੁਜ਼ਾਰਨ ਦਾ ਫੈਸਲਾ ਕੀਤਾ। ਰਾਤ ਭਰ ਮੀਂਹ ਪੈਂਦਾ ਰਿਹਾ। ਸਵੇਰੇ ਹੌਲੀ-ਹੌਲੀ ਮੀਂਹ ਜਦੋਂ ਬੰਦ ਹੋਣ ਲੱਗਾ, ਸੂਰਜ ਦੀਆਂ ਕਿਰਨਾਂ ਮੁੜ ਆਸਮਾਨ ਵਿੱਚ ਆਉਣ ਲੱਗੀਆਂ। ਰਾਮੂ ਨੇ ਆਪਣੇ ਆਲੇ-ਦੁਆਲੇ ਦੇਖਿਆ ਤਾਂ ਉਸ ਦੀ ਝੌਂਪੜੀ ਬਰਬਾਦ ਹੋ ਚੁੱਕੀ ਸੀ। ਛੱਤ ਢਹਿ ਚੁੱਕੀ ਸੀ ਅਤੇ ਸਾਰੀ ਝੌਂਪੜੀ ਪਾਣੀ ਵਿੱਚ ਵਹਿ ਚੁੱਕੀ ਸੀ। ਉਸ ਦੇ ਦਿਲ ਨੂੰ ਬਹੁਤ ਦੁੱਖ ਹੋਇਆ, ਪਰ ਉਸ ਨੇ ਆਪਣੇ ਹੌਸਲੇ ਨੂੰ ਹਾਰਨ ਨਾ ਦਿੱਤਾ। ਉਹ ਕਹਿੰਦਾ ਕਿ ਝੌਂਪੜੀ ਮੁੜ ਬਣ ਜਾਵੇਗੀ, ਪਰ ਜ਼ਿੰਦਗੀ ਦੁਬਾਰਾ ਨਹੀਂ ਸੀ ਮਿਲਣੀ। ਰਾਮੂ ਨੇ ਸੋਚਿਆ ਕਿ ਹੁਣ ਉਹ ਨਵੀਂ ਝੌਂਪੜੀ ਬਣਾਉਣੀ ਪਵੇਗੀ ਉਸ ਨੂੰ। ਉਸ ਨੇ ਆਪਣੇ ਪਿੰਡ ਦੇ ਲੋਕਾਂ ਦੀ ਸਹਾਇਤਾ ਲਈ ਗੱਲ ਕੀਤੀ। ਪਿੰਡ ਦੇ ਲੋਕਾਂ ਨੇ ਵੀ ਰਾਮੂ ਨੂੰ ਹਿੰਮਤ ਦਿੱਤੀ, ਕਿਉਂਕਿ ਉਹ ਰਾਮੂ ਨੂੰ ਜਾਣਦੇ ਸੀ ਕਿ ਰਾਮੂ ਕਿੰਨੇ ਚੰਗੇ ਦਿਲ ਦਾ ਮਾਲਕ ਹੈ। ਉਹਨਾਂ ਨੇ ਉਸ ਦੀ ਮਦਦ ਕਰਨੀ ਸ਼ੁਰੂ ਕਰ ਦਿੱਤੀ। ਕਿਸੇ ਨੇ ਬਾਂਸ ਦੇ ਦਿੱਤੇ, ਕਿਸੇ ਨੇ ਕਾਗਜ਼ ਦੇ ਦਿੱਤਾ ਅਤੇ ਕਿਸੇ ਨੇ ਕੁਝ ਹੋਰ ਸਮਾਨ ਦੇ ਦਿੱਤਾ। ਰਾਮੂ ਨੇ ਕਈ ਦਿਨਾਂ ਦੀ ਮਿਹਨਤ ਤੋਂ ਬਾਅਦ ਆਪਣੀ ਨਵੀਂ ਝੌਂਪੜੀ ਬਣਾਈ। ਹੁਣ ਉਹ ਇੱਕ ਹੋਰ ਵੀ ਆਸ ਨਾਲ ਆਪਣੀ ਝੌਂਪੜੀ ਵਿੱਚ ਰਹਿਣ ਲੱਗਾ। ਰਾਮੂ ਇਹ ਸਿੱਖ ਚੁੱਕਿਆ ਸੀ ਕਿ ਕਦੇ ਵੀ ਮੁਸ਼ਕਲ ਦੇ ਵਕਤ ਵਿੱਚ ਸਾਨੂੰ ਘਬਰਾਉਣਾ ਨਹੀਂ ਚਾਹੀਦਾ ਤੇ ਸਾਨੂੰ ਹੌਸਲਾ ਨਹੀਂ ਛੱਡਣਾ ਚਾਹੀਦਾ। ਉਸ ਦੇ ਹੱਸਦੇ ਚਿਹਰੇ ਨੂੰ ਵੇਖ ਕੇ ਸਾਰਾ ਪਿੰਡ ਉਸ ਦੀ ਸਲਾਹ ਕਰਦਾ ਸੀ।
ਇਹ ਕਹਾਣੀ ਸਾਨੂੰ ਇਹੀ ਸਿਖਾਉਂਦੀ ਹੈ ਕਿ ਜ਼ਿੰਦਗੀ ਵਿੱਚ ਕਈ ਵਾਰੀ ਬੁਰੀ ਮੁਸੀਬਤ, ਬੁਰੀ ਸਥਿਤੀ ਆ ਜਾਂਦੀ ਹੈ, ਪਰ ਜਦੋਂ ਅਸੀਂ ਸਹਿਣਸ਼ੀਲਤਾ ਰੱਖਦੇ ਹਾਂ, ਮਿਹਨਤ ਨਾਲ ਹਰ ਮੁਸ਼ਕਲ ਦਾ ਹੱਲ ਨਿਕਲ ਜਾਂਦਾ ਹੈ। ਰਾਮੂ ਦੀ ਝੌਂਪੜੀ ਜੋ ਮੀਂਹ ਵਿੱਚ ਤਬਾਹ ਹੋ ਗਈ ਸੀ, ਉਸ ਨੇ ਆਪਣੀ ਮਿਹਨਤ ਦੇ ਨਾਲ ਆਪਣੀ ਝੌਂਪੜੀ ਨੂੰ ਮੁੜ ਖੜ੍ਹਾ ਕੀਤਾ। ਉਹ ਘਬਰਾਇਆ ਨਹੀਂ, ਨਾ ਹੀ ਉਸਨੇ ਰੱਬ ਨੂੰ ਕੋਸਿਆ, ਬਲਕਿ ਉਸਨੇ ਆਪਣੀ ਮਿਹਨਤ ਕੀਤੀ ਤੇ ਉਸ ਦੀ ਮਿਹਨਤ ਦਾ ਫਲ ਉਸ ਨੂੰ ਇਹ ਮਿਲਿਆ ਕਿ ਉਸ ਦੀ ਝੌਂਪੜੀ ਦੁਬਾਰਾ ਤੋਂ ਬਣ ਗਈ ਤੇ ਉਹ ਆਪਣੀ ਝੌਂਪੜੀ ਦੇ ਵਿੱਚ ਦੁਬਾਰਾ ਤੋਂ ਖੁਸ਼ੀ-ਖੁਸ਼ੀ ਰਹਿਣ ਲੱਗਾ। ਜੇਕਰ ਤੁਹਾਨੂੰ ਸਾਡੀ ਅੱਜ ਦੀ ਇਹ ਕਹਾਣੀ ਵਧੀਆ ਲੱਗੇ ਤਾਂ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰਨਾ ਜੀ, ਲਾਈਕ ਤੇ ਸ਼ੇਅਰ ਵੀ ਕਰਨਾ ਜੀ। ਮਿਲਦੇ ਹਾਂ ਅਗਲੀ ਨਵੀਂ ਵੀਡੀਓ ਤੇ ਨਵੀਂ ਕਹਾਣੀ ਦੇ ਨਾਲ। ਧੰਨਵਾਦ।